ਜੇ ਕੋਈ ਕਹੇ ਕਿ ਮੈਂ ਕੱਚੀ ਮਿੱਟੀ ਦੀ ਕੰਧ ਨੂੰ ਸਾਫ਼ ਕਰਨਾ ਹੈ, ਤੇ ਉਹ ਸਾਰੀ ਜ਼ਿੰਦਗੀ ਧੋਈ ਜਾਵੇ, ਉਸ ਕੰਧ ਦਾ ਵਜੂਦ ਮੁੱਕ ਜਾਏਗਾ ਪਰ ਸਾਫ਼ ਨਹੀਂ ਹੋਣੀ। ਜਲ ਧੋਵੈ ਬਹੁ ਦੇਹ ਅਨੀਤ, ਸੁਧ ਕਹਾਂ ਹੋਏ ਕਾਚੀ ਭੀਤ। ਕੱਚੀ ਕੰਧ ਅਸੀਂ ਉਹਨੂੰ ਧੋ ਦਿੱਤਾ, ਫਿਰ ਉਹਦੇ ਤੋਂ ਮਿੱਟੀ ਝੜ ਗਈ, ਪਾਣੀ 'ਚ ਮੈਲ ਘੁਲ ਗਈ, ਫਿਰ ਧੋ ਦਿੱਤਾ, ਫਿਰ ਮੈਲ ਘੁਲ ਗਈ, ਫਿਰ ਘੁਲ ਗਈ। ਕੰਧ ਦਾ ਵਜੂਦ ਖਤਮ ਹੋ ਜਾਏਗਾ, ਦੀਵਾਰ ਦਾ ਵਜੂਦ ਖਤਮ ਹੋ ਜਾਏਗਾ, ਸਾਫ਼ ਨਹੀਂ ਹੋਣੀ। ਮੈਂ ਆਪਣੀ ਜ਼ਿੰਦਗੀ ਨੂੰ ਵੇਖਿਆ ਤੇ ਮੇਰੀ ਜ਼ਿੰਦਗੀ ਕੱਚੀ ਕੰਧ ਵਰਗੀ, ਬੜੀਆਂ ਬੁਰਾਈਆਂ ਮੇਰੀ ਜ਼ਿੰਦਗੀ 'ਚ। ਇਹ ਦੋ ਗੱਲਾਂ ਧਿਆਨ 'ਚ ਰੱਖਿਓ ਸਾਧ ਸੰਗਤ। ਬੁਰੇ ਹੋਣਾ ਇੱਕ ਗੁਨਾਹ ਹੈ, ਬੁਰਿਆਈ ਨੂੰ ਮੰਨਣਾ ਇੱਕ ਗੁਣ ਹੈ। ਦੁਨੀਆ ਉੱਤੇ ਕੋਈ ਵੀ ਮਨੁੱਖ ਐਸਾ ਨਹੀਂ ਜਿਹੜਾ ਦਾਅਵਾ ਕਰ ਸਕਦਾ ਹੋਵੇ ਕਿ ਮੇਰੇ ਅੰਦਰ ਬੁਰਿਆਈ ਨਹੀਂ ਹੈ, ਕਿਉਂਕਿ ਬਾਣੀ ਸਾਈਕੋਲੋਜੀਕਲੀ ਸਾਨੂੰ ਬਦਲਦੀ ਹੈ ਜੀ। ਤੁਸੀਂ ਧਿਆਨ ਨਾਲ ਜਦੋਂ ਇਹਨੂੰ ਸੁਣੋਗੇ ਨਾ, ਸਮਝੋਗੇ। ਅੱਜ ਸੰਸਾਰ ਦੀ ਜਿਹੜੀ ਦਸ਼ਾ ਅਸੀਂ ਵੇਖ ਰਹੇ ਹਾਂ, ਉਹ ਮਾਨਸਿਕ ਤੌਰ ਦੇ ਉੱਤੇ ਬਹੁਤ ਬੁਰੀ ਹੈ। ਸਰੀਰਕ ਤੌਰ ਤੇ ਬੰਦੇ ਕੋਲ ਬੜੇ ਸਾਧਨ ਨੇ, ਬੜੀ ਸੁਵਿਧਾ ਹੈ, ਬੜੇ ਸੁੱਖ ਨੇ, ਬਹੁਤ ਕੁਝ ਬੰਦਾ ਖਰੀਦ ਸਕਦਾ ਹੈ, ਵਸੀਲੇ ਜੁਟਾ ਸਕਦਾ ਹੈ, ਪਰ ਜਿੰਨੀ ਸਰੀਰਕ ਤੌਰ ਦੇ ਉੱਤੇ ਬੰਦੇ ਕੋਲ ਬਹੁਤੀ ਸੁੱਖ ਸੁਵਿਧਾ, ਸਾਧਨ ਵਸੀਲੇ ਨੇ, ਓਨਾ ਮਾਨਸਿਕ ਤੌਰ ਤੇ ਬਹੁਤਾ ਹੀ ਖਲਾਅ ਵਿੱਚ ਹੈ। ਔਰ ਖਾਸ ਕਰਕੇ ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰਾਂ, ਇਸ ਗੱਲ ਨੂੰ ਨੋਟ ਕਰਿਓ। ਹੋ ਸਕਦਾ 8, 10, 20 ਘੰਟੇ ਕਿਰਤ ਕਰਕੇ, ਮਜ਼ਦੂਰੀ ਕਰਕੇ, ਮੁਸ਼ੱਕਤ ਕਰਕੇ ਉਹ ਚੈਨ ਦੀ ਨੀਂਦ ਸੌਂ ਜਾਂਦਾ ਹੋਵੇ। ਜਿਹਦੇ ਕੋਲ ਬਹੁਤੇ ਮਹਿੰਗੇ ਸੁੱਖ ਦੇ ਸਾਧਨ ਨੇ, ਉਹ ਓਨਾ ਜ਼ਿਆਦਾ ਬੇਚੈਨ ਹੈ। ਹੁਣ ਉਸ ਸਟ੍ਰੈਸ ਵਿੱਚੋਂ ਨਿਕਲਣ ਵਾਸਤੇ, ਉਸ ਮਾਨਸਿਕ ਤਣਾਅ ਚੋਂ ਨਿਕਲਣ ਵਾਸਤੇ, ਜਿਹਦੇ ਵਿੱਚ ਜਗਤ ਫਸਿਆ ਪਿਆ, ਜੋ ਜੋ ਦੀਸੈ ਸੋ ਸੋ ਰੋਗੀ, ਚਿੰਤਤ ਹੀ ਦੀਸੈ ਸਭ ਕੋਈ, ਉਹਦੇ ਵਿੱਚੋਂ ਨਿਕਲਣ ਵਾਸਤੇ ਜਦੋਂ ਤੁਸੀਂ ਕਿਸੇ ਮਨੋਵਿਗਿਆਨੀ ਕੋਲ ਜਾਓਗੇ ਤੇ ਉਹ ਕਹੇਗਾ ਵੀ ਕੌਂਸਲਿੰਗ ਦੀ ਲੋੜ ਹੈ। ਕੌਂਸਲਿੰਗ, ਵਿਚਾਰ, ਸੰਵਾਦ, ਆਈਡੀਆਲੋਜੀ। ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਪਲੇਟਫਾਰਮ ਦਿੱਤਾ, ਸੰਗਤ, ਜਿਹੜੀ ਸੰਗਤ ਹੀ ਤਾਂ ਬਣਦੀ ਹੈ ਜਦੋਂ ਇੱਥੇ ਕੌਂਸਲਿੰਗ ਹੁੰਦੀ ਹੈ।
ਗੁਰਸੰਗਤ, ਗੁਰਦੁਆਰਾ ਦੂਜੇ ਮੱਤਾਂ ਵਾਂਗ ਪੂਜਾ ਦਾ ਸਥਾਨ ਨਹੀਂ ਹੈ। ਸਾਧ ਸੰਗਤ, ਸਾਨੂੰ ਮਾਨਸਿਕ ਦਬਾਅ ਵਿੱਚੋਂ ਕੱਢਣ ਵਾਸਤੇ, ਸਟ੍ਰੈਸ ਵਿੱਚੋਂ ਕੱਢਣ ਵਾਸਤੇ ਸਾਡੇ ਕੋਲ ਕੌਂਸਲਿੰਗ ਹੈ। ਤੇ ਕੌਂਸਲਿੰਗ ਕਾਹਦੇ ਨਾਲ ਹੁੰਦੀ ਹੈ? ਬਾਣੀ ਦੀ ਵਿਚਾਰ ਨਾਲ। ਤੇ ਜਿਨ੍ਹਾਂ ਕੋਲ ਬਾਣੀ ਦੀ ਵਿਚਾਰ ਹੈ, ਦੁਨੀਆ ਚਿੰਤਾ 'ਚ ਗਰਸੀ ਨਜ਼ਰ ਆ ਰਹੀ ਹੈ, ਜਿਨ੍ਹਾਂ ਕੋਲ ਬਾਣੀ ਦੀ ਵਿਚਾਰ ਹੈ ਉਹ ਚਿੰਤਾ ਤੋਂ ਮੁਕਤ ਹੈ। ਕਿਉਂਕਿ ਬਾਣੀ ਦਾ ਸੁਭਾਅ ਹੀ ਇਹ ਹੈ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ, ਬੋਲੋ ਨਾ ਜੀ, ਸਗਲੀ ਚਿੰਤ ਮਿਟਾਈ। ਤਾਂ ਮੈਂ ਤਾਂ ਬੇਨਤੀ ਕਰਦਾ ਹੁੰਦਾ ਵੀ ਜਿਹੜੇ ਬੰਦੇ ਨਾਸਤਕ ਵੀ ਨੇ ਨਾ, ਉਹ ਵੀ ਗੁਰੂ ਦੀ ਬਾਣੀ ਨੂੰ ਆ ਕੇ ਪੜ੍ਹਨ, ਸਮਝਣ, ਜਿਊਣ ਦਾ ਚੱਜ ਆ ਜਾਏਗਾ, ਜਿਊਣ ਦਾ ਆਨੰਦ ਆ ਜਾਏਗਾ। ਗੁਰੂ ਸਾਹਿਬ ਜੀ ਨੇ ਅੱਜ ਜਿਹੜੀ ਸਾਨੂੰ ਸਿੱਖਿਆ ਦਿੱਤੀ, ਮੈਂ ਫਿਰ ਬਚਨ ਦੁਹਰਾਉਣ ਲੱਗਾ ਤੁਹਾਡੇ ਚਰਨਾਂ 'ਚ, ਇਹਨੂੰ ਧਿਆਨ ਨਾਲ ਸੁਣਨਾ। ਗੁਨਾਹਗਾਰ ਹੋਣਾ ਪਾਪ ਹੈ, ਪਰ ਗੁਨਾਹਗਾਰ ਤਸਲੀਮ ਕਰਨਾ ਇਹ ਗੁਣ ਹੈ। ਤੇ ਦੁਨੀਆ 'ਚ ਕੋਈ ਐਸਾ ਬੰਦਾ ਦਾਅਵਾ ਕਰਕੇ ਨਹੀਂ ਕਹਿ ਸਕਦਾ ਕਿ ਮੇਰੀ ਜ਼ਿੰਦਗੀ 'ਚ ਗੁਨਾਹ ਨਹੀਂ ਹੈ। ਭੁੱਲਣ ਅੰਦਰ ਸਭ ਕੋ, ਮਹਾਰਾਜ ਕਹਿੰਦੇ ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ, ਹਮਰਾ ਸੁਭਾਉ ਸਦਾ ਸਦ ਭੁੱਲਣ। ਅਸੀਂ ਤੇ ਸੁੱਤ ਖਿਨ ਖਿਨ ਭੂਲ ਵਿਗਾਰ, ਬੱਚੇ ਹਾਂ ਮਹਾਰਾਜ ਜੀ, ਅਸੀਂ ਭੁੱਲ ਜਾਂਦੇ ਹਾਂ। ਤੇ ਜਦੋਂ ਆਪਣੀ ਜ਼ਿੰਦਗੀ ਨੂੰ ਵੇਖਿਆ ਵੀ ਭੁੱਲਾਂ ਹੀ ਨਜ਼ਰ ਆਈਆਂ, ਕੱਪੜਿਆਂ ਕਰਕੇ ਹੋ ਸਕਦਾ ਬਾਹਰੋਂ ਉਜਲਾ ਹੋਵੇ, ਸਾਫ਼ ਸੁਥਰਾ ਹੋਵੇ, ਬੜਾ ਸੋਹਣਾ ਨਾਜ਼ੁਕ ਜਿਹਾ, ਕੋਮਲ ਜਿਹਾ, ਸੁੰਦਰ ਸਰੂਪ ਜਿਹਾ, ਬਾਹਰੋਂ ਬਹੁਤ ਸੋਹਣਾ ਲੱਗ ਰਿਹਾ, ਖਰਾ ਸਿਆਣਾ ਬਹੁਤਾ ਭਾਰ। ਇਹਦੇ 'ਚ ਬਚਨ ਆਇਆ ਵੀ ਬਾਹਰੋਂ ਬਹੁਤ ਸਿਆਣਪ ਸੂਝ ਵਾਲਾ ਬੜਾ ਸੁੰਦਰ ਨਜ਼ਰ ਆ ਰਿਹਾ, ਪਰ ਖਰਾ ਸਿਆਣਾ ਬਹੁਤਾ ਭਾਰ। ਜਿੰਨਾ ਆਪਣੇ ਆਪ ਨੂੰ ਸਿਆਣਾ ਚਤਰ ਸਮਝ ਲਿਆ, ਓਨਾ ਬੋਝ ਦੇ ਹੇਠਾਂ ਦੱਬਿਆ ਹੋਇਆ। ਸਾਧ ਸੰਗਤ, ਫਾਹੀ ਸੁਰਤ ਮਲੂਕੀ ਵੇਸ। ਤੁਸੀਂ ਇਹ ਬਚਨਾਂ ਨੂੰ ਸੁਣੋ ਨਾ ਧਿਆਨ ਨਾਲ, ਸਮਝੀਏ ਅਸੀਂ ਬਾਣੀ ਨੂੰ ਟਿਕ ਕੇ ਜਦੋਂ ਅਸੀਂ ਪੀਵਾਂਗੇ ਨਾ, ਫਿਰ ਪਤਾ ਲੱਗੇਗਾ ਵੀ ਮਹਾਰਾਜ ਕਹਿ ਕੀ ਰਹੇ ਆ। ਮੇਰੀ ਜਿਹੜੀ ਕਰਤੂਤ ਹੈ ਫਾਹੀ ਸੁਰਤ, ਹਰ ਵੇਲੇ ਮੇਰਾ ਧਿਆਨ, ਮੇਰੀ ਸੁਰਤ ਫਾਹੀ ਬਣ ਕੇ ਦੂਜਿਆਂ ਨੂੰ ਫਸਾਉਣ ਵਾਲੇ ਪਾਸੇ ਆ ਵੀ ਕਿਵੇਂ ਕਿਸੇ ਨੂੰ ਫਸਾ ਕੇ ਉਹਦਾ ਖੂਨ ਪੀਵਾਂ, ਮੈਂ ਉਹਨੂੰ ਨਿਗਲ ਜਾਵਾਂ ਸਾਬਤੇ ਨੂੰ, ਕਿਵੇਂ ਹੜੱਪ ਕਰ ਜਾਂ। ਪਰ ਬਾਹਰੀ ਤੌਰ ਤੇ ਮੇਰਾ ਰੂਪ ਕੀ ਆ? ਮਲੂਕੀ ਵੇਸ। ਮਲੂਕ ਮਤਲਬ ਨਾਜ਼ੁਕ ਜਿਹਾ, ਸੋਹਣਾ ਜਿਹਾ, ਕੋਮਲ ਜਿਹਾ, ਬੜੇ ਸਫੇਦ ਕੱਪੜੇ, ਬੜੀਆਂ ਅੱਖਾਂ ਮੀਟੀਆਂ ਹੋਈਆਂ। ਤੇ ਲੋਕੀ ਕਹਿ ਰਹੇ ਨੇ ਕਿ ਗਿਆਨੀ ਹੈ, ਇਹ ਸੰਤ ਹੈ, ਪਰ ਮੇਰਾ ਸਤਿਗੁਰੂ ਕਹਿੰਦਾ ਨਹੀਂ ਨਹੀਂ, ਧੋਖਾ ਨਾ ਖਾਇਓ, ਭਾਵੇਂ ਉਹਦੇ ਨਾਂ ਨਾਲ ਇਹ ਵਿਸ਼ੇਸ਼ਣ ਜੁੜਦੇ ਹੋਣ, ਮੈਨੂੰ ਨਹੀਂ ਪ੍ਰਵਾਨ। ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ।
ਫਾਹੀ ਸੁਰਤ ਮਲੂਕੀ ਵੇਸ, ਬਾਹਰੋਂ ਕੁਛ ਹੋਰ ਦਿਸ ਰਿਹਾ, ਅੰਦਰੋਂ ਕੁਝ ਹੋਰ ਹੈ। ਔਗਣ ਬੜੇ ਆ ਮਹਾਰਾਜ, ਗੁਨਾਹ ਬੜੇ ਆ। ਚੰਡਾਲ ਰੂਪ ਹਾਂ, ਚੰਡਾਲ ਮਤਲਬ ਦੂਜਿਆਂ ਨੂੰ ਖਤਮ ਕਰ ਦੇਣ ਵਾਲਾ, ਨਿਰਦੈਤਾ ਦੇ ਨਾਲ, ਕਠੋਰਤਾ ਕਰੂਰਤਾ ਦੇ ਨਾਲ ਦੂਜੇ ਜੀਵਾਂ ਦਾ ਖੂਨ ਤੱਕ ਪੀ ਜਾਣ ਵਾਲਾ ਚੰਡਾਲ। ਕਿਸੇ ਬਰਾਦਰੀ ਦੀ ਗੱਲ ਨਹੀਂ ਹੋ ਰਹੀ, ਮੇਰੇ ਆਪਣੇ ਅੰਦਰ ਉਹ ਬਿਰਤੀ ਬੈਠੀ ਹੋਈ ਹੈ। ਮੈਂ ਧਾਨਕ ਰੂਪ ਬੜਾ, ਵੈਸੇ ਸਮਾਜ ਦੇ ਅੰਦਰ ਕਿਸੇ ਬਰਾਦਰੀ ਨਾਲ ਵੀ ਧਾਨਕ ਸ਼ਬਦ ਜੋੜਿਆ ਗਿਆ, ਪਰ ਜਦੋਂ ਅਸੀਂ ਕੋਸ਼ ਨੂੰ ਪੜ੍ਹਦੇ ਹਾਂ ਨਾ, ਤੇ ਕੋਸ਼ਕ ਭਾਸ਼ਾ ਦੇ ਅੰਦਰ ਲਿਖਿਆ ਵੀ ਜਿਹਨੇ ਮੋਢੇ ਤੇ ਧੁਣਕ ਚੁੱਕਿਆ ਹੁੰਦਾ ਸੀ ਤੇ ਸਦਾ ਸ਼ਿਕਾਰ ਖੇਡਣ ਲਈ, ਜੀਵਾਂ ਨੂੰ ਮਾਰਨ ਲਈ ਦਿਨ ਰਾਤ ਤੁਰਿਆ ਫਿਰਦਾ ਸੀ, ਉਹਨੂੰ ਕਹਿੰਦੇ ਸੀ ਧਾਨਕ, ਧੁਣਕਧਾਰੀ, ਜੀਵਾਂ ਨੂੰ ਮਾਰਨ ਵਾਲਾ। ਹੁਣ ਮੇਰੀ ਜ਼ਿੰਦਗੀ ਇੱਦਾਂ ਦੀ ਹੈ ਕਿ ਮੈਂ ਧਾਨਕ ਰੂਪ ਹਾਂ, ਮੈਂ ਚੰਡਾਲ ਰੂਪ ਹਾਂ, ਮੇਰੇ 'ਚ ਔਗਣ ਬੜੇ ਨੇ, ਮੇਰੇ 'ਚ ਬੁਰਿਆਈ ਬੜੀ ਹੈ, ਮੈਂ ਬਾਹਰੋਂ ਚੰਗਾ ਭਲਾ ਦਿਸ ਰਿਹਾ। ਆਪਣੇ ਔਗਣ ਵੇਖੇ, ਬੁਰਿਆਈਆਂ ਵੇਖੀਆਂ ਤੇ ਹੋਇਆ ਕੀ ਜੀ? ਬੁਰਿਆਈ ਤੇ ਹੈਗੀ, ਸਾਰਿਆਂ ਦੇ ਅੰਦਰ ਹੈਗੀ। ਨੈਗੇਟਿਵਿਟੀ ਆ ਗਈ। ਬੰਦੇ ਨੇ ਨਿਰਣਾ ਕਰ ਲਿਆ ਕਿ ਮੈਂ ਨਹੀਂ ਸੁਧਰ ਸਕਦਾ, ਮੇਰਾ ਕੱਖ ਨਹੀਂ ਬਣਨਾ। ਤੇ ਧਰਮਾਂ ਦੇ ਠੇਕੇਦਾਰਾਂ ਨੇ ਵੀ ਸਿਖਾਇਆ ਵੀ ਤੇਰਾ ਕੱਖ ਨਹੀਂ ਬਣਨਾ, ਤੈਨੂੰ ਕਿਤੇ ਢੋਈ ਨਹੀਂ ਮਿਲਣੀ, ਤੂੰ ਸਾਡੀ ਪੂਜਾ ਕਰ, ਸਾਨੂੰ ਸਾਜੋ ਸਮਾਨ ਦੇ, ਫਿਰ ਤੇਰਾ ਭਲਾ ਹੋਏਗਾ। ਸਤਿਗੁਰੂ ਜੀ ਕਹਿੰਦੇ ਨਹੀਂ, ਗੁਨਾਹ ਸਾਰਿਆਂ 'ਚ ਹੁੰਦੇ ਆ, ਚਿੰਤਾ ਨਾ ਕਰਕੇ ਤੂੰ ਗੁਨਾਹਗਾਰ ਹਾਂ। ਜੇ ਅਸੀਂ ਚੱਲਣਾ, ਜਿਊਣਾ, ਤੇ ਫਿਰ ਸਾਧ ਸੰਗਤ ਜੀ ਜਿਉਂਦਿਆਂ ਚੱਲਦਿਆਂ ਕਰਮ ਕਰਦਿਆਂ ਫੁੱਲ ਵੀ ਹੈ ਤੇ ਕੰਡੇ ਵੀ ਨੇ। ਗੁਰੂ ਸਾਹਿਬ ਜੀ ਕਹਿੰਦੇ ਆ ਵੀ ਇਸ ਦਲਦਲ 'ਚ ਫਸਿਆ ਹੋਇਆ ਬੰਦਾ, ਉਹਦੇ ਅੰਦਰੋਂ ਨੈਗੇਟਿਵ ਸੋਚ ਖਤਮ ਕਰਕੇ ਪੋਜ਼ੀਟਿਵ ਸੋਚ ਕਿੱਦਾਂ ਆ ਸਕਦੀ ਹੈ? ਉਹ ਕੀ ਹੈ? ਸੰਗਤ, ਕੌਂਸਲਿੰਗ, ਗੁਰੂ ਨਾਨਕ ਦੀ ਕੌਂਸਲਿੰਗ। ਤੇ ਸਾਨੂੰ ਵਿਚਾਰ ਕਿੱਥੋਂ ਮਿਲ ਰਹੇ? ਬਾਣੀ ਵਿੱਚੋਂ। ਜਿਹੜੀ ਕੌਂਸਲਿੰਗ, ਜਿਹੜੀ ਵਿਚਾਰ ਸਾਡੇ ਅੰਦਰੋਂ ਨੈਗੇਟਿਵਿਟੀ ਖਤਮ ਕਰ ਰਹੀ ਹੈ। ਤੇ ਉਹ ਜਿਉਂ ਜਿਉਂ ਨੈਗੇਟਿਵਿਟੀ ਖਤਮ ਹੁੰਦੀ, ਤਿਉਂ ਤਿਉਂ ਕੀ ਅੰਦਰ ਆਉਂਦਾ? Will power. ਤਿਉਂ ਤਿਉਂ ਅੰਦਰ ਕੀ ਆਉਂਦਾ? ਆਤਮ ਵਿਸ਼ਵਾਸ। ਕਮਾਲ ਹੋ ਗਈ। ਮਹਾ ਗੁਨਾਹਾਂ 'ਚ ਗਰਕਿਆਂ ਹੋਇਆਂ ਨੂੰ ਸਤਿਗੁਰੂ ਜੀ ਨੇ ਕੀ ਅਹਿਸਾਸ ਕਰਾਇਆ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕੌਂਸਲਿੰਗ ਵੇਖੋ ਤੁਸੀਂ, ਸਾਰਾ ਪਰਿਵਾਰ ਸ਼ਰਾਬੀ ਨਾਲ ਨਫ਼ਰਤ ਕਰਦਾ, ਸਾਰਾ ਪਿੰਡ ਨਸ਼ਈ ਨਾਲ ਨਫ਼ਰਤ ਕਰਦਾ, ਉਹਦੇ 'ਚ ਇੱਕ ਬੁਰਿਆਈ ਹੈ। ਗੁਰੂ ਸਾਹਿਬ ਜੀ ਕੀ ਕਰਦੇ ਆ? ਬੁਰਿਆਈ ਪਾਸੇ ਕਰਕੇ ਉਹਦੇ ਅੰਦਰੋਂ ਚੰਗਿਆਈ ਪੈਦਾ ਕਰਦੇ ਆ।
ਮੈਂ ਇਹ ਬਚਨ ਪੜ੍ਹ ਕੇ ਹੈਰਾਨ ਹੋ ਗਿਆ ਜਦੋਂ ਇਹ ਪੜ੍ਹਿਆ ਕਿ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਤੇ ਕਿਉਂ ਨਿਕਲੇ ਸਨ। ਤੇ ਭਾਈ ਗੁਰਦਾਸ ਜੀ ਦੱਸਦੇ, ਹੁਣ ਉਹਨਾਂ ਦਾ ਕਿਹਾ ਹੋਇਆ ਬੜਾ ਸਾਇੰਟੀਫਿਕ ਹੈ। ਉਹ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਤੇ ਇਸ ਲਈ ਨਿਕਲੇ ਸਨ ਕਿ ਚੰਗੇ ਬੰਦੇ ਖੋਜੇ ਜਾ ਸਕਣ। ਉਹਨਾਂ ਨੇ ਆਪਣੇ ਬੋਲਾਂ 'ਚ ਲਿਖਿਆ, ਗੁਰਮੁਖ ਖੋਜਤ ਭਏ ਉਦਾਸੀ। ਤੇ ਜਦੋਂ ਗੁਰਮੁਖ ਖੋਜਣ ਵਾਸਤੇ ਉਦਾਸੀਆਂ ਤੇ ਤੁਰੇ ਤੇ ਬਾਬਾ ਜੀ ਸਾਨੂੰ ਕਿੱਥੇ ਬੈਠੇ ਨਜ਼ਰ ਆਉਂਦੇ ਨੇ? ਠੱਗ ਦੇ ਡੇਰੇ ਤੇ, ਸੱਜਣ ਠੱਗ, ਕੋਹੜੀ ਦੀ ਝੁੱਗੀ 'ਚ, ਤੁਲੰਬੇ ਦੀ ਧਰਤੀ ਤੇ, ਦੀਪਾਲਪੁਰ ਦੀ ਧਰਤੀ ਤੇ, ਅਸਾਮ ਦੀਆਂ ਵੇਸਵਾਗਾਮੀ ਇਸਤਰੀਆਂ, ਰਾਖਸ਼ ਬਿਰਤੀ ਵਾਲਿਆਂ ਕੋਲ, ਗੁਰੂ ਸਾਹਿਬ ਨੂੰ ਨਸ਼ੇ ਦੀ ਆਫਰ ਕਰਨ ਵਾਲੇ ਵੀ ਤੁਸੀਂ ਵੀ ਸ਼ਰਾਬ ਪੀਓ ਬੜਾ ਮਜ਼ਾ ਆਏਗਾ, ਉਹਨਾਂ ਲੋਕਾਂ ਕੋਲ ਗੁਰੂ ਸਾਹਿਬ ਬੈਠੇ ਆ। ਹਰ ਬੁਰੇ ਤੋਂ ਬੁਰੇ ਬੰਦੇ ਕੋਲ, ਇਨਸਾਨ ਤੇ ਛੱਡੋ, ਰਾਖਸ਼ ਵਰਗੀਆਂ ਬਿਰਤੀਆਂ ਵਾਲਿਆਂ ਕੋਲ ਬੈਠੇ ਹੋਏ ਆ। ਕਮਾਲ ਹੋ ਗਈ ਵੀ ਤੁਸੀਂ ਤੇ ਗੁਰਮੁਖ ਲੱਭਣ ਗਏ ਸੀ। ਕਿਸੇ ਨੂੰ ਭੇਜ ਦਈਏ ਨਾ ਦੁਕਾਨ ਤੋਂ ਸੌਦਾ ਲੈਣ ਤੇ ਖਰੀਦਣਾ ਕਰਿਆਨਾ ਹੋਵੇ ਤੇ ਉਹ ਮਨਿਆਰੀ ਦੀ ਦੁਕਾਨ ਤੇ ਚਲੇ ਜਾਓ ਤੇ ਆਪਾਂ ਕਵਾਂਗੇ ਵੀ ਭਾਈ ਤੂੰ ਤੇ ਕੁਝ ਹੋਰ ਲੈਣ ਆਇਆ ਸੀ, ਤੂੰ ਕਿੱਥੇ ਬੈਠਾ? ਚੱਲੇ ਉਹ ਚੰਗੇ ਬੰਦੇ ਲੱਭਣ, ਪਰ ਬੈਠੇ ਉਹ ਬੁਰਿਆਂ ਦੇ ਕੋਲ। ਤੇ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਸਾਰੀ ਇਸ ਯਾਤਰਾ ਨੂੰ ਵੇਖਦੇ ਹਾਂ ਨਾ, ਜਿਹੜੀ ਗੁਰਮਤਿ ਰੂਪ 'ਚ ਪ੍ਰਗਟ ਹੁੰਦੀ ਹੈ, ਇੱਕ ਗੱਲ ਸਮਝ ਵਿੱਚ ਆਉਂਦੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਚੰਗੇ ਬੰਦੇ ਕਿੱਥੋਂ ਲੱਭਣ ਚੱਲੇ? ਕਿਸੇ ਹੋਰ ਧਰਤੀ ਤੇ ਨਹੀਂ, ਅਸਮਾਨ ਤੇ ਨਹੀਂ, ਇਸੇ ਧਰਤੀ ਵਿੱਚ ਉਹ ਥਾਂ ਜਿਨ੍ਹਾਂ ਨੂੰ ਲੋਕੀ ਬੁਰੇ ਤੋਂ ਬੁਰੇ ਕਹਿੰਦੇ ਸੀ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਚੰਗਿਆਈ ਟਿਕੀ ਹੋਈ ਆ। ਬੁਰਿਆਂ ਵਿੱਚੋਂ ਚੰਗਿਆਈ ਨੂੰ ਪ੍ਰਗਟ ਕਰਨਾ ਇਹ ਗੁਰੂ ਨਾਨਕ ਦੀ ਉਦਾਸੀਆਂ ਦਾ ਮਕਸਦ ਸੀ। ਚੋਰਾਂ ਵਿੱਚੋਂ, ਠੱਗਾਂ ਵਿੱਚੋਂ, ਰਾਖਸ਼ਾਂ ਵਿੱਚੋਂ, ਕਾਮੀਆਂ ਵਿੱਚੋਂ, ਵਿਭਚਾਰੀਆਂ ਵਿੱਚੋਂ ਚੰਗਾ ਢੂੰਡ ਲੈਣਾ। ਔਰ ਉਹ ਕਾਹਦੇ ਨਾਲ? ਗੁਰੂ ਨਾਨਕ ਦੀ ਕੌਂਸਲਿੰਗ। ਅੱਜ ਕਾਨੂੰਨ ਕੀ ਕਰਦਾ ਸਾਧ ਸੰਗਤ? ਬੰਦੇ ਕੋਲ ਗਲਤੀ ਹੋ ਜਾਏ, ਉਹਦੇ ਸਰੀਰ ਨੂੰ ਜੇਲ੍ਹ 'ਚ ਸੁੱਟ ਦੇਗਾ, ਦੰਡ ਦੇਗਾ, ਕਾਲ ਕੋਠੜੀ 'ਚ ਪਾ ਦੇਗਾ, ਸੰਗਲ ਮਾਰੇਗਾ, ਜਾਂ ਮਾਰ ਕੁਟਾਈ ਵੀ ਹੋ ਸਕਦੀ ਹੈ, ਟੌਰਚਰ ਵੀ ਹੋ ਸਕਦਾ। ਪਰ ਗੁਰੂ ਨਾਨਕ ਸਾਹਿਬ ਜੀ ਕਿਹਨੂੰ ਪਕੜਦੇ ਨੇ? ਮਨ ਨੂੰ। ਤੇ ਮਨ ਨਾਲ ਕੌਂਸਲਿੰਗ ਕਰਕੇ ਸਰੀਰ ਖੁੱਲ੍ਹਾ ਹੀ ਹੈ, ਸੋਚ ਨੂੰ ਬਦਲ ਦਿੰਦੇ ਆ। ਤਰੀਕਾ ਵੇਖੋ ਤੁਸੀਂ ਕਿੱਡੇ ਕਮਾਲ ਦਾ ਬਾਣੀ ਦਾ ਜੀ। ਬਚਨ ਕੀ ਵਰਤਿਆ?
ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਕਮਾਲ ਕੀਤਾ ਜੀ। ਬੰਦਿਆਂ ਦਾ ਆਪਰੇਸ਼ਨ ਕੀਤਾ ਤੇ ਜਿਹੜੀ ਅੰਦਰ ਦੀ ਗੰਦਗੀ ਸੀ ਉਹ ਕੱਢ ਕੇ ਬਾਹਰ ਰੱਖ ਦਿੱਤੀ, ਤੰਦਰੁਸਤ ਬੰਦੇ ਪ੍ਰਗਟ ਕਰ ਦਿੱਤੇ, ਭਲੇ ਬੰਦੇ ਪ੍ਰਗਟ ਕਰ। ਜਿਹੜਾ ਧਾਨਕ ਰੂਪ ਸੀ, ਜਿਹੜਾ ਚੰਡਾਲ ਰੂਪ ਸੀ, ਹੁਣ ਇਹੀ ਤੇ ਕਿਹਾ ਸੀ ਨਾ ਹਰਿਦੁਆਰ ਜਾ ਕੇ ਮਹਾਰਾਜ ਨੇ। ਹੁਣ ਜੇ ਤੇ ਸਿਰਫ ਕੱਪੜੇ ਵੇਖਣੇ ਹੁੰਦੇ ਤੇ ਮੱਥੇ ਦਾ ਤਿਲਕ ਵੇਖ ਕੇ, ਹੱਥ 'ਚ ਮਾਲਾ ਵੇਖ ਕੇ ਕਹਿੰਦੇ ਇਹ ਪੰਡਤ ਜੀ ਆ, ਪਰ ਮਹਾਰਾਜ ਨੂੰ ਪਤਾ ਸੀ ਵੀ ਇਹ ਗੰਗਾ 'ਚ ਚੁੱਭੀਆਂ ਲਾਉਣ ਵਾਲੇ, ਮੱਥੇ ਤੇ ਤਿਲਕ ਲਾਉਣ ਵਾਲੇ, ਗਲ 'ਚ ਜੰਜੂ ਪਾਉਣ ਵਾਲੇ, ਆਪਣੀ ਸੁਚਮਤਾ ਸਵੱਛਤਾ ਰੱਖਣ ਵਾਲੇ ਇਹ ਪੰਡਤ ਨਹੀਂ ਹਨ, ਇਹ ਬ੍ਰਾਹਮਣ ਨਹੀਂ ਹਨ। ਬ੍ਰਹਮ ਬਿੰਦਾ ਤਿਸ ਦਾ ਬ੍ਰਹਮ ਮਾਤਰ ਹੈ। ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੀ ਸ਼ੀਸ਼ਾ ਦਿਖਾਇਆ ਵੀ ਤੁਸੀਂ ਤੇ ਅੰਦਰ ਤੁਹਾਡੇ ਚੰਡਾਲ ਬੈਠਾ, ਤੁਹਾਡੇ ਅੰਦਰ ਡੂਮ ਬੈਠਾ, ਤੁਹਾਡੇ ਅੰਦਰ ਚੂੜੀ ਬਿਰਤੀ ਬੈਠੀ ਹੈ।